ਲੋਕਾਂ 'ਚ ਵਿਚਰ ਰਹੇ ਸੀ, ਲੋਕ ਪਤਾ ਕੀ ਕਹਿ ਰਹੇ? ਕਹਿੰਦੇ ਸਵੇਰੇ 11 ਵਜੇ ਦਾ ਸੱਦਾ ਦਿੱਤਾ, ਸਰਕਾਰ ਉਲਝਾ ਰਹੀ ਹੈ ਆਗੂਆਂ ਨੂੰ, ਪਰ ਫੈਸਲਾ ਲੈਣ ਦੇ ਵਿੱਚ ਆਗੂਆਂ ਦੀ ਵੀ ਦੇਖਣ ਨੂੰ ਆ ਰਿਹਾ ਕਿ ਉਹ ਦੇਰੀ ਕਰ ਰਹੇ ਨੇ, ਕੋਈ ਫੈਸਲਾ ਲੈ
ਚਲੋ ਇਹ ਐ ਹੁੰਦਾ ਹੈ, ਅਸੀਂ ਕੀ ਦੇਖਣਾ ਹੁੰਦਾ, ਅਸੀਂ ਬਹੁਤ ਕੁਝ ਦੇਖਣਾ।
ਜੀ ਜੀ ਜੀ
ਸਰਕਾਰ ਦੀ ਸਾਨੂੰ ਆ ਗਈ
ਗੱਲਬਾਤ ਲਈ।
ਗੱਲਬਾਤ ਲਈ ਸੱਦਾ। ਜੇ ਅਸੀਂ ਗੱਲਬਾਤ ਦੇ ਸੱਦੇ 'ਚ ਸਰਕਾਰ ਕੋਲੇ ਉਹਦੇ ਸੱਦੇ ਨੂੰ ਐਕਸੈਪਟ ਨਹੀਂ ਕਰਦੇ, ਫਿਰ ਤਾਂ ਸਰਕਾਰ ਨੂੰ ਇਹ ਕਹਿਣਾ ਬੜਾ ਸੌਖਾ ਹੈ, ਕਿ ਲਓ ਜੀ ਅਸੀਂ ਤਾਂ ਬੁਲਾ ਰਹੇ ਹਾਂ, ਇਹ ਸਾਡੇ ਨਾਲ ਗੱਲ ਕਰਨ ਨੂੰ ਤਿਆਰ ਨਹੀਂ।
ਮੌਕਾ ਮਿਲ ਜਾਣਾ ਸੀ ਉਹਨਾਂ ਨੂੰ
ਅਸੀਂ ਇੱਕ ਵੀ ਇੰਨੀ ਕੁ ਸਾਨੂੰ ਜਾਣਕਾਰੀ ਮੇਰੇ ਮਾਲਕ ਨੇ, 39 ਸਾਲ ਹੋ ਗਏ ਅੰਦੋਲਨ ਕਰਦਿਆਂ ਨੂੰ, 39 ਸਾਲ ਦੇ ਵਿੱਚ ਇੰਨਾ ਕੁਝ ਸਿੱਖ ਗਏ ਹਾਂ ਕਿ ਅਸੀਂ ਕਿੱਥੇ ਕਿਹੜੀ ਗੱਲ ਦਾ ਕਿਵੇਂ ਦਾ ਓਹਲਾ ਕਰਨਾ ਹੈ। ਔਰ ਇਹਦੇ 'ਚੋਂ ਅਸੀਂ ਸਰਕਾਰ ਨੂੰ ਕਿਹਾ ਸੀ ਅਸੀਂ ਬਾਤਚੀਤ ਕਰਨ ਨੂੰ ਤਿਆਰ ਹਾਂ।
ਕੋਈ ਨਵਾਂ ਪ੍ਰਪੋਜ਼ਲ ਦਿੱਤਾ ਸੀ ਸਰਕਾਰ ਨੇ?
ਨਹੀਂ, ਪ੍ਰਪੋਜ਼ਲ ਨਹੀਂ ਹੈ, ਕੱਲੀ ਇਹ ਮੰਗ ਪੱਤਰ ਆਪਣਾ, ਸੌਰੀ, ਮੰਗ ਸੀਗੀ ਆਪਣਾ, ਉਹਨਾਂ ਨੇ ਚਿੱਠੀ ਭੇਜਣ ਵਾਲੀ ਗੱਲ ਸੀ।
ਹੁਣ ਤੁਸੀਂ ਡਿਸਾਈਡ ਕਰ ਪਾਏ ਹੋ ਕੁਝ ਕਰਨਾ ਕੀ ਅੱਗੇ, ਕੁਝ ਫੈਸਲਾ ਹੋ ਪਾਇਆ ਤੁਹਾਡੇ?
ਮੈਂ ਫਿਰ ਅਰਜ਼ ਕਰਦਾ ਹਾਂ, ਜਦੋਂ ਬੱਚਾ ਮਰ ਗਿਆ ਨਾ, ਉਦੋਂ ਯਾਰ ਬਾਕੀ ਗੱਲਾਂ ਸਾਰੀਆਂ ਇੱਕ ਵਾਰੀ ਸੋਚਣੀਆਂ ਪੈਂਦੀਆਂ। ਕਰ ਲਾਂਗੇ। ਅੱਜ ਕੀ ਹੈ ਉਹ ਮੈਨੂੰ ਐਂ ਦੱਸਿਓ, ਤੁਸੀਂ ਮੈਨੂੰ ਇੱਕ ਗੱਲ ਦੱਸਿਓ, ਅਸੀਂ ਇੱਥੇ ਇਹ ਕੁਝ ਕਰੀਏ, ਉਹ ਜਿਹੜੀ ਮਾਂ ਦਾ ਪੁੱਤ ਮਰ ਗਿਆ, ਫਿਰ ਐਂ ਦੱਸਿਓ ਉਹਦੇ ਅੰਦਰ ਕੀ ਬੀਤਦੀ ਹੋਏਗੀ? ਸਾਡਾ ਫਰਜ਼ ਨਹੀਂ ਬਣਦਾ ਕਿ ਉਸ ਮਾਂ ਦੇ ਨਾਲ ਦੁੱਖ ਸਾਂਝਾ ਕਰੀਏ? ਆ ਪਿੱਛੇ ਇੱਕ ਬੱਚਾ ਹੈ ਫਤਿਹਗੜ੍ਹ ਸਾਹਿਬ ਦੇ ਏਰੀਏ ਦਾ, ਉਹਦੀ ਅੱਖ ਚਲੀ ਗਈ ਵਿਚਾਰੇ ਦੀ, ਔਰ ਉਹ ਬੱਤੀ ਦੇ ਵਿੱਚ ਦਾਖਲ ਆ। ਮੈਂ ਉਹਦੇ ਕੋਲੇ ਗਿਆ ਤੇ ਉਹ ਬੱਚੇ ਨੂੰ ਜਦੋਂ ਮੈਂ ਜਾ ਕੇ ਸਿਰ ਤੇ ਹੱਥ ਧਰਿਆ, ਮਨ ਭਰਿਆ। ਹੁਣ ਉਹਨੂੰ ਵਿਚਾਰੇ ਨੂੰ ਪਤਾ ਨਹੀਂ, ਬੱਚਾ ਤਾਂ ਛੋਟਾ ਹੈ ਨਾ, ਉਹਨੂੰ ਐਂ ਲੱਗਿਆ ਵੀ ਕਿਤੇ ਆਗੂਆਂ ਨੇ ਮੇਰੀ ਸਾਰ ਨਹੀਂ ਲਈ। ਉਹਦੇ ਮਨ ਚ ਆਈ ਗੱਲ। ਮੈਂ ਉਹਨੂੰ ਜਦੋਂ ਸਾਰੀ ਸਿਚੁਏਸ਼ਨ ਤੋਂ ਜਾਣੂ ਕਰਾਇਆ ਤਾਂ ਫਿਰ ਉਹ ਬੱਚੇ ਨੇ ਇਹ ਇਸ਼ਾਰਾ ਕੀਤਾ ਮੈਨੂੰ।
ਅਫੀਸ਼ੀਅਲ ਕਾਲ ਹੈਗੀ?
ਅੱਗੇ ਵਧਣ ਦੀ ਕਾਲ ਕੀਤੀ ਗਈ ਹੈ ਜੀ?
ਨਹੀਂ, ਹਜੇ ਤੱਕ ਕੋਈ ਕਾਲ ਨਹੀਂ ਹੈ। ਜੋ ਸਾਡਾ ਅੱਗੇ ਅਸੀਂ ਮੀਟਿੰਗ ਕਰਾਂਗੇ, ਸਾਡੇ ਸ਼ਹੀਦ ਨੂੰ ਸ਼ਰਧਾਂਜਲੀ ਅਰਪਿਤ ਕਰਨਾ, ਉਹਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨਾ, ਇਹ ਸਾਡਾ ਕੰਮ ਪਹਿਲਾਂ ਰਹਿ ਗਿਆ।